ਦੇਣੀ ਵੀ ਪੈਂਦੇ ਪਸ਼ੂ।
ਸਹੀ ਗੱਲ, ਸਹੀ ਗੱਲ ਆ।
ਵੀ ਹਜੇ ਵਿਕਾਊ ਨਹੀਂ ਗੀ ਪਰ।
ਬਾਕੀ ਵਿਕਾਊ ਨਹੀਂ ਹੈਗੀ, ਆਪਾਂ ਸ਼ੌਂਕੀਆ ਤੌਰ ਇਹ ਦਰਸ਼ਕਾਂ ਨੂੰ ਦਿਖਾ ਰਹੇ ਆ ਵੀ ਜਿਹੜੀ ਇਹ ਚੀਜ਼ਾਂ ਵਾ ਦੋਸਤੋ, ਇਹਨਾਂ ਦਾ ਕੋਈ ਮੁੱਲ ਨਹੀਂ ਹੈ, ਬਰੀਡਾਂ ਦਾ ਕੋਈ ਮੁੱਲ ਨਹੀਂ, ਇਹ ਪਿਆਰ ਦੇ ਸੌਦੇ ਆ।
ਹਾਂਜੀ ਹਾਂਜੀ। ਦੇਖੋ ਤੋਰ ਵੇਖੋ ਇਹਦੀ, ਬਿਲਕੁਲ ਜਿੱਦਾਂ ਐ ਘੋੜੀ ਤੁਰਦੀ ਆ ਸਹਿਜ ਸਹਿਜ। ਦੇਖੋ ਇਹਦੀ ਚਾਲ ਦੇਖੋ, ਪਿੰਡੇ ਪੈ ਦੇਖੋ, ਪੂਰੀ ਖੁਰਾਕ ਪਾਈ ਇਹਨੂੰ, ਸਾਂਭੀ ਆ ਤੇ ਪਿੰਡਾ ਚਮਕਦਾ ਵੇਖੋ, ਸਰੀਰ ਇਹਦਾ ਪੂਰਾ ਭਰਿਆ।
ਵਾਕਿਆ ਮੈਂ ਨਾ ਪਿੰਡੇ ਤੋਂ ਮੱਖੀ ਤਿਲਕਦੀ ਆ ਕਰਮ ਵਾਲੀ ਦੇ ਕੇ। ਵਾਕਿਆ ਸਾਂਭੀ ਬਹੁਤ ਤਗੜੀ ਆ ਝੋਟੀ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਕਿਸਾਨ ਭਰਾਵੋ, ਅੱਜ ਆਪਾਂ ਫੇਰ ਵੀਡੀਓ ਸ਼ੂਟ ਕਰਨ ਲਈ ਆਪਾਂ ਰੈਡੀ ਆ। ਸੋ ਸਭ ਤੋਂ ਪਹਿਲਾਂ ਜਿਹੜੀ ਲੋਕੇਸ਼ਨ ਆ ਦੋਸਤੋ, ਤੁਹਾਨੂੰ ਐਡਰੈਸ ਕਨਫਰਮ ਕਰਵਾ ਦਾਂ। ਸੋ ਸਭ ਤੋਂ ਪਹਿਲਾਂ ਨੋਟ ਕਰ ਲਿਓ ਦੋਸਤੋ, ਪਿੰਡ ਮੇਲਕ ਕਾਲੀਆਂ, ਜ਼ਿਲ੍ਹਾ ਜਿਹੜਾ ਇਸ ਨੂੰ ਮੋਗਾ ਲੱਗਦਾ। ਜਿਹੜੇ ਨੇੜੇ ਦੇ ਇਹਦੇ ਪਿੰਡ ਰਹਿ ਗਏ ਦੋਸਤੋ, ਉਹ ਮੰਨ ਲਓ ਸ਼ਹਿਰ ਜਿਹੜੇ ਜੀਰਾ, ਮਹੂ, ਕੋਟ ਈਸੇ ਖਾਂ ਬਿਲਕੁਲ ਨਜ਼ਦੀਕ ਦੇ ਸ਼ਹਿਰ ਆ ਦੋਸਤੋ। ਤੇ ਸੇਲ ਪਰਚੇਜ ਦਾ ਕੰਮ ਆ ਦੋਸਤੋ, ਤੇ ਨਗੀਨੇ ਚੜ੍ਹਦੀ ਤੋਂ ਚੜ੍ਹਦੇ ਆਉਂਦੇ ਰਹਿੰਦੇ ਆ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਬਹੁਤ ਹੀ ਚੰਗੇ ਨਗ ਦਿਖਾਵਾਂਗੇ ਤੇ ਉਮੀਦ ਕਰਦਾ ਤੁਹਾਨੂੰ ਪਸੰਦ ਵੀ ਆਉਣਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਇੱਕ ਵਾਰ ਕਰਦੇ ਆ ਗੱਲਬਾਤ ਬਾਪੂ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਅੱਜ ਫਿਰ ਕਿੰਨੇ ਨਗ ਵਿਕਰੀ ਵਾਸਤੇ ਆ?
ਪਹਿਲਾਂ ਮੈਂ ਬੁਲਾਉਣਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਆਪਣੇ ਕੋਲ ਹੈਗੇ ਚਾਰ ਨਗ, ਬਹੁਤ ਹੀ ਵਧੀਆ ਬਰੀਡ ਦੇ ਆ ਚਾਰੇ ਨਗ।
ਠੀਕ ਆ, ਠੀਕ ਆ, ਠੀਕ ਆ। ਚਾਰ ਨਗ ਯਾਨੀ ਕਿ ਸੇਲ ਵਾਸਤੇ ਲੈ ਕੇ ਆਂਦੇ ਆ।
ਹਾਂਜੀ ਹਾਂਜੀ, ਸੇਲ ਵਾਸਤੇ ਚਾਰ ਲੈ ਕੇ ਆਂਦੇ ਆ।
ਠੀਕ ਆ,
ਪੰਜਵੀਂ ਝੋਟੀ ਉਹ ਆਪਾਂ ਘਰੇ ਰੱਖੀ ਹੋਈ ਆ, ਮੇਲੇ ਵਾਸਤੇ ਸ਼ੌਂਕ ਨਾਲ ਪਾਲ ਰਹੇ ਆ,
ਠੀਕ ਆ। ਪੰਜਵੀਂ ਝੋਟੀ ਜਿਹੜੀ ਆ ਇਹ ਮੰਨ ਲਓ ਵਿਕਾਊ ਨਹੀਂ ਹੈਗੀ।
ਹਜੇ ਵਿਕਾਊ ਨਹੀਂ ਗੀ।
ਬਾਕੀ ਦੂਸਰਾ ਨਹੀਂ, ਝੋਟੀ ਇਹ ਜੇ ਵੇਖਿਆ ਜਾਵੇ ਤਾਂ ਮੇਰੇ ਹਿਸਾਬ ਨਾਲ ਇਹ ਆਪਣੇ ਫਾਰਮ ਤੋਂ ਹੀ ਗਈ ਆ ਹਨਾ ਪਹਿਲਾਂ?
ਹਾਂਜੀ, ਇਹ ਪਹਿਲਾਂ ਆਪਣੇ ਕੋਲ ਕੱਟੀ ਲੈ ਕੇ ਗਿਆ ਸੀ ਗੁਰਮੁਖ ਪਿਆਰਾ, ਉਹਦੇ ਤੋਂ ਆਪਾਂ ਪੂਰੀ ਕੀਮਤ ਨਾਲ ਹੁਣੇ ਫੇਰ ਲੈ ਲਈ ਆ, ਵੀ ਮੈਨੂੰ ਬਹੁਤ ਚੰਗੀ ਲੱਗੀ।
ਹਾਂ, ਬਾਕੀ ਝੋਟੀ ਹੈ ਹੀ ਬਹੁਤ ਤਗੜੀ ਕੀਮਤ ਵਾਲੀ, ਕਿਉਂਕਿ ਦੋਸਤੋ ਇਹ ਆਪਣੇ ਫਾਰਮ ਤੋਂ ਗਈ ਸੀ ਤੇ ਇਹਦੇ ਬਾਰੇ ਪਤਾ ਹੀ ਆਪਾਂ ਨੂੰ ਵੀ ਇਹ ਕੀ ਚੀਜ਼ ਆ।
ਹਾਂਜੀ
ਇਹਨੇ ਪਹਿਲਾਂ ਨਹੀਂ 13 ਕਿਲੋ ਦੁੱਧ ਕੱਢਿਆ। 13 ਕਿਲੋ ਦੁੱਧ ਕੱਢਣ ਦੇ ਸਾਰੀ ਬਹੁਤ ਲੰਮਾ ਸਮਾਂ ਪੀਕ ਲੈਵਲ ਤੇ ਚੱਲੀ ਆ। 7 ਮਹੀਨੇ ਦੀ ਪ੍ਰੈਗਨੈਂਟ ਆ ਤੇ ਪ੍ਰੈਗਨੈਂਟ ਵੀ ਬਹੁਤ ਚੰਗੇ ਸਾਹਨ ਤੋਂ ਅਜੂਬੇ ਤੋਂ ਆ। ਤੇ ਅਜੂਬੇ ਦੀਆਂ ਤੁਹਾਨੂੰ ਪਤਾ ਹੀ ਆ ਕੱਟੀਆਂ ਜਿਹੜੀਆਂ 3 ਮਹੀਨੇ ਦੀਆਂ ਕੱਟੀਆਂ 40 40 45 45 ਹਜ਼ਾਰ ਦੀਆਂ ਸੇਲ ਹੁੰਦੀਆਂ ਵਾ। ਤੇ ਆਪਾਂ ਅੱਜ ਵੀਡੀਓ ਫਿਰ ਕਿੱਧਰਲੇ ਪਾਸੇ ਇੱਥੋਂ ਕਰੀਏ ਸ਼ੁਰੂ?
ਹਾਂਜੀ, ਆਹ ਕੱਟੀ ਤੇ ਕਰ ਲਓ,
ਸੋ ਆਹ ਕੱਟੀ ਦੇਖੋ, ਜਰੂਰ ਮਾਰੋ ਦੋਸਤੋ ਨਿਗਾਹ।
ਆਹ ਕੱਟੀ ਦੇਖੋ ਜੀ, ਸਭ ਤੋਂ
ਇਹ ਕੱਟੀ ਦੀ ਜਿੰਨੀ ਕੁ ਮੈਨੂੰ ਡਿਟੇਲ ਪਤਾ ਵਾ ਮੈਂ ਤੁਹਾਨੂੰ ਦੱਸ ਦਿੰਨਾ ਆ। ਮੋਟੀ ਜੀ ਗੱਲ ਆਪਾਂ ਤੁਹਾਨੂੰ ਇੱਕ ਵਾਰ ਦੱਸ ਦਿੰਨੇ ਆ ਕਿ ਇੱਕ ਸਾਫੂ ਵਾਲੇ ਪਿੰਡ ਦੇ ਵਿੱਚ ਰਾਜਾ ਬੋਲਿਆ ਤੇ ਬਾਕੀ ਨਿਰਮਲ ਬਾਈ ਦਾ ਓਨਰ ਆ ਜਿਹੜੇ ਨਿਰਮਲ ਬਾਈ ਸਾਫੂ ਵਾਲੀ ਆ।
ਰਾਜਾ ਬੋਲਦੀ ਹੈ।
ਤੇ ਇਹ ਕੱਟੀ ਦੀ ਤੁਸੀਂ ਇਹਦੀ ਬਰੀਕੀ ਚੈੱਕ ਕਰਿਓਗੇ ਤਾਂ ਦੋਸਤੋ ਤੁਹਾਨੂੰ ਪਤਾ ਲੱਗ ਜੂਗਾ ਕਿ ਇਹ ਮੰਨ ਲਓ ਰਾਜਾ ਬੁੱਲ ਦੀਆਂ ਝੋਟੀਆਂ ਨੇ, ਪਹਿਲਣਾਂ ਨੇ 13-13, 14-14 ਕਿਲੋ ਦੁੱਧ ਦਿੱਤਾ ਆ। ਜਾਇਜ਼ ਮਾਰਕਿੰਗ ਆ, ਦੇਖ ਲਿਓ, ਫੇਸ ਦੀ ਬਿਊਟੀ ਦੇਖਿਓ।
ਸਿੰਗ ਦੇਖੋ ਨੇੜਿਓਂ, ਬਿਲਕੁਲ ਨੇੜੇ ਤੋਂ ਕੁੰਡਾ ਕਰ ਰਹੀ ਹੈ, ਨਿੱਕਾ ਨਿੱਕਾ ਸਿੰਗ ਨੇੜਿਓਂ ਚੱਕਿਆ।
ਸਿੰਗ ਤਾਂ ਵਾਕਿਆ ਹੀ ਕੋਈ ਸ਼ੱਕ ਨਹੀਂ, ਸਿੰਗ ਤਾਂ ਇੰਨਾ ਕੁ ਵਧੀਆ ਮੇਰੇ ਹਿਸਾਬ ਨਾਲ ਕਿ ਇੱਥੋਂ ਹੀ ਇਹਨੇ ਚੱਕ ਲਿਆ ਹਨਾ। ਤੇ
ਹਾਂ, ਦੇਖੋ ਬਿਲਕੁਲ ਨੇੜਿਓਂ ਨੇੜਿਓਂ ਚੱਕਿਆ, ਇੱਥੇ ਇਹਨੇ ਕੁੰਡੀ ਬਣ ਜਾਣਾ ਹੈ, ਰੁਪਈਆ ਨਹੀਂ ਲੰਘੂ ਵੱਜਦੀ ਇਹਦੇ,
ਬਿਲਕੁਲ ਰੁਪਈਆ ਛੱਡ, ਮੇਰੇ ਹਿਸਾਬ ਨਾਲ ਉਂਗਲ ਨਹੀਂ ਪੈਣੀ ਕਿ ਜਿੰਨਾ ਕੁ ਸਿੰਗ ਇਹਦਾ ਬਰੀਕ ਆ।
ਉਂਗਲ ਨਹੀਂ ਪੈਣੀ ਜਿੰਨਾ ਬਰੀਕ ਸਿੰਗ ਆ।
ਤੇ ਮਾੜੀ ਜੀ ਤੋਰ ਦਈਏ ਦਰਸ਼ਕਾਂ ਨੂੰ, ਬਸ ਆਪਾਂ ਬਹੁਤੀ ਨਹੀਂ ਲੰਮੀ ਕਰਨੀ ਵੀਡੀਓ।
ਆਹ ਦੇਖੋ ਚਾਲ ਦੇਖੋ ਇਹਦੀ,
ਚਲੋ, ਬਿਲਕੁਲ ਪਤਲੇ ਪਿੰਡੇ ਦੀ ਆ ਦੋਸਤੋ, ਬਰੀਕ ਪੂਛ ਆ ਤੁਸੀਂ ਦੇਖ ਸਕਦੇ ਆ। ਮੋੜ ਲਿਓ, ਮੋੜ ਲਿਓ, ਮੋੜ ਲਿਓ, ਬੰਨ ਦੋ ਉੱਥੇ ਜਾ ਕੇ। ਆਪਾਂ ਮਾੜੇ ਇਹਦੇ ਥਣ ਵਿਖਾਉਣੇ ਆ ਤੇ ਨਾਲੇ ਇਹਦੀਆਂ ਬਰੀਕੀਆਂ ਜ਼ਰੂਰ ਤੁਹਾਨੂੰ ਆਪਾਂ ਸਾਰੀਆਂ ਦਿਖਾ ਹੀ ਦਿੱਤੀਆਂ ਕਿ ਪਤਲੇ ਪਿੰਡੇ ਦੀ ਆ। ਤੇ ਰਾਜੇ ਦੀਆਂ ਝੋਟੀਆਂ ਨੇ, ਪਹਿਲਣਾਂ ਨੇ 12-12, 13-13 ਕਿਲੋ ਦੁੱਧ ਦਿੱਤਾ ਵਾ। ਪ੍ਰੋਜਨੀ ਟੈਸਟਡ ਬੁੱਲ ਮੈਂ ਇਹਨੂੰ ਕਹੂੰਗਾ ਕਿਉਂਕਿ ਕਾਫੀ ਚੰਗੀਆਂ ਝੋਟੀਆਂ, ਪਤਲੇ ਪਿੰਡੇ 'ਚ ਆ ਬਾਕੀ ਹਨਾ।
ਬਿਲਕੁਲ ਦੇਖੋ ਪਤਲਾ ਪਿੰਡਾ, ਰੂੰ ਵਰਗੀ ਪੋਲੀ ਆ।
ਆਹ ਦੇਖੋ ਦੋਸਤੋ,
ਆਹ ਦੇਖੋ ਆਰਡਰ ਦੇਖੋ ਇਹਦੇ।
ਆਹ ਅਡਰ ਦੇਖ ਲਿਓ ਦੋਸਤੋ, ਆਹ ਇਹਦਾ ਕੱਲਾ ਕੱਲਾ ਥਣ ਆ, ਚਾਰੇ ਹੀ ਥਣ ਜਿਹੜੇ ਕੱਲੇ ਕੱਲੇ ਲੱਗੇ ਆ, ਥੱਲੇ ਧੁੰਨ ਤੇ ਵੀ ਨਿਸ਼ਾਨ ਆ ਗਿਆ। ਜਿਹੜੇ ਵੀਰ ਨਿਸ਼ਾਨੀਆਂ ਮੰਗਦੇ ਆ ਪੂਰੀਆਂ, ਇਹ ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ। ਤੇ ਬਾਕੀ ਦੋਸਤੋ ਜਿਹੜੀ ਇਹਦੀ ਡਿਮਾਂਡ ਹੈਗੀ ਆ ਉਹ ਲੈਣ ਦੇਣ ਜਿਹੜਾ, ਕਿਉਂਕਿ ਬਹੁਤੇ ਵੀਰਾਂ ਨੇ ਅੱਗੇ ਕਿਹਾ ਸੀ ਕਿ ਸਾਨੂੰ ਫੋਨ ਦੇ ਵਿੱਚ ਹੀ ਮੁੱਲ ਦੱਸਿਆ ਕਰੋ, ਤਾਂ ਜਿਹੜਾ ਮੁੱਲ ਇਹਦਾ 25,000 ਰੁਪਈਆ ਵਾ ਦੋਸਤੋ। ਤੇ 25,000 ਦੇ ਵਿੱਚੋਂ ਤੁਹਾਡਾ ਹਲਕਾ ਫੁਲਕਾ ਮਾਨਤਾਨ ਕੀਤਾ ਜਾਊ। ਇੱਕ ਗੱਡੀ ਤੇ ਲਾਉਣ ਲੱਗਿਆ ਮਾੜੀ ਜੀ ਇੱਥੇ ਝਰੀਟ ਜੀ ਵੱਜ ਗਈ ਸੀ, ਉਹ ਜ਼ਰੂਰ ਨੋਟ ਕਰ ਲਿਓ, ਕਿਉਂਕਿ ਬਾਅਦ ਵਿੱਚ ਕਈ ਵਾਰ ਕੀ ਹੁੰਦਾ, ਕਈ ਵੀਰ ਆਉਂਦੇ ਆ ਫਿਰ ਅਗਲਾ ਕਹਿੰਦਾ ਪਹਿਲਾਂ ਨਹੀਂ ਦੱਸਿਆ। ਇਸ ਤੋਂ ਅੱਗੇ 2 ਨੰਬਰ ਤੇ ਵਿਖਾਈਏ ਜੀ ਫਿਰ।
ਹਾਂ, 2 ਨੰਬਰ ਤੇ ਆਹ ਦੇਖੋ,
ਸੋ 2 ਨੰਬਰ ਤੇ ਜਿਹੜੀ ਕੱਟੀ ਆ ਦੋਸਤੋ, ਤੁਹਾਨੂੰ ਸਭ ਤੋਂ ਪਹਿਲਾਂ ਤੋਰ ਕੇ ਦਿਖਾ ਦਿੰਨੇ ਆ, ਫਿਰ ਕਰਦੇ ਇਹਦੇ ਬਾਰੇ ਗੱਲਬਾਤ ਆਪਾਂ। ਇੱਧਰ ਨੂੰ ਤੋਰ ਦੋ। ਪਲੀ ਪੁਲੀ ਚੰਗੀ ਆ ਹਨਾ।
ਇਹ ਪੂਰੀ ਪਲੀ ਆ। ਦੇਖੋ ਪਹਿਲਾ ਰਵਾ ਚੱਲਿਆ ਆ ਮੇਰੇ ਕੋਲ, ਇਹਦੇ ਨਾਲ ਦੀਆਂ ਕੱਟੀਆਂ ਬਹੁਤ ਸੀ ਪਹਿਲੀਆਂ, ਘਰ ਦੀਆਂ ਸ਼ੌਂਕ ਨਾਲ ਮੱਝਾਂ ਦੇ ਵਿੱਚ ਰੱਖੀਆਂ ਸੀ। ਇਹ ਪਹਿਲਾ ਰਵਾ ਹੈ।
ਵਾਕਿਆ ਆਪਣੇ ਕੋਲੇ ਮੱਝਾਂ ਰਹੀਆਂ ਬਹੁਤ ਇਦਾਂ ਦੀਆਂ। ਇਹ ਦੋਸਤੋ ਜਿਹੜੀ ਕੱਟੀ ਆ ਇਹ ਵੀ ਬਹੁਤ ਚੰਗੇ ਫਾਰਮ ਤੋਂ ਖਰੀਦੀ ਆ। ਮੋੜ ਲਿਓ ਐ ਨੂੰ।
ਇਹਦੇ ਨਾਲ ਦੀਆਂ ਦੋ ਕੱਟੀਆਂ ਮੇਰੇ ਕੋਲ ਤਿਆਰ ਆ ਘਰੇ, ਬਿਲਕੁਲ ਸੂਈਆਂ ਹੋਈਆਂ, ਬਹੁਤ ਦੁੱਧ ਕੱਢ ਰਹੀਆਂ ਉਹ।
ਵਾਕਿਆ ਹੀ ਇਹਦੇ ਵਿੱਚ ਤਾਂ ਮੰਨ ਲਓ ਜਿਵੇਂ ਲਹਿੰਦੇ ਪੰਜਾਬ ਵਾਲੀ ਨਾ ਝਲਕ ਵੱਜਦੀ ਆ ਹਨਾ।
ਇਹਦੀ ਹਾਂਜੀ ਹਾਂਜੀ ਝਲਕ ਵੱਜਦੀ ਆ। ਤੇ ਘਰੇ ਆਪਾਂ ਚੋ ਵੀ ਰਹੇ ਆ, ਤੂੰ ਵੇਖ ਵਿਖਾ ਵੀ ਦਿਆਂਗੇ ਦਰਸ਼ਕਾਂ ਨੂੰ ਜੇ ਕੋਈ ਦੇਖਣਾ ਚਾਹੂਗਾ।
ਬੰਨ ਦੋ ਉੱਥੇ, ਕੋਈ ਗੱਲ ਨਹੀਂ, ਜ਼ਰੂਰ ਲਾਈਵ ਕਰਾਂਗੇ, ਜ਼ਰੂਰ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ ਜਿਹੜੀਆਂ।
ਝੋਟੀਆਂ ਦੋਨੇ ਉਹ ਝੋਟੀਆਂ ਮੇਰੀਆਂ ਘਰੇ ਰੱਖੀਆਂ।
ਸੋ ਦੋਸਤੋ ਇਹ ਆ ਨਾਭੇ ਵਾਲੇ ਬੁੱਲ ਦੀ ਨਾਗ ਦੀ ਕੱਟੀ, ਆਪਾਂ ਜਿਹੜੇ ਫਾਰਮ ਤੋਂ ਲਈ ਆ, ਕਿਉਂਕਿ ਆਪਾਂ ਨਾਮ ਤਾਂ ਲੈ ਰਹੇ ਆ ਦੋਨਾਂ ਕੱਟੀਆਂ ਦਾ ਕਿਉਂਕਿ ਇਹਨਾਂ ਦੀ ਆਪਾਂ ਨੂੰ ਗਾਰੰਟੀ ਬਹੁਤ ਤਕੜੀ ਆਈ ਆ ਪਿੱਛੋਂ। ਤੇ ਆਪਾਂ ਮੰਨ ਲਓ ਗਾਰੰਟੀ ਜਿਹੜੇ ਪਸ਼ੂ ਦੀ ਆਵੇ ਆਪਾਂ ਉਸੇ ਦੀ ਗੱਲ ਕਰਦੇ ਹੁੰਨੇ ਆ, ਦੂਸਰੇ ਦੀ ਆਪਾਂ ਗੱਲ ਨਹੀਂ ਕਰਦੇ ਹੁੰਦੇ।
ਆ ਦੇਖੋ ਆਰਡਰ ਇਹਦਾ,
ਬਾਕੀ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ, ਬਸ ਕੋਈ ਗੱਲ ਨਹੀਂ, ਅਡਰ ਵਿਖਾ ਦਿਓ।
ਆ ਦੇਖੋ ਆਰਡਰ,
ਕੱਲਾ ਕੱਲਾ ਥਣ ਆ ਦੋਸਤੋ, ਆ ਦੇਖੋ ਕਰੋ ਚੈੱਕ।
ਬਿਲਕੁਲ ਕੱਲਾ ਕੱਲਾ ਥਣ, ਥਣ ਬਹੁਤ ਵਧੀਆ ਲੱਗਣਗੇ ਤੇ ਝੋਲੀ।
ਹਾਂ, ਥਣ ਚੋਬਾ ਨਹੀਂ ਕੋਈ ਲੱਗਾ ਹੋਊਗਾ ਨਾਲ, ਕੋਈ ਫਾਲਤੂ ਥਣ ਹੋਊਗਾ, ਕੱਲਾ ਕੱਲਾ ਦੇਖੋ।
ਰਿੰਗ ਮੰਨ ਲਓ ਰਿੰਗ ਵਾਹਵਾ ਬਰੈਂਕਲ ਜੇ ਬਣਦੇ ਆ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ ਦੋਸਤੋ, ਦੇਖ ਸਕਦੇ ਆ। ਮਾੜਾ ਜਿਹਾ ਇੱਧਰ ਨੂੰ ਕਰਕੇ ਨਾ ਦੂਜੇ ਪਾਸੇ ਨੂੰ ਇਹਦਾ ਫੇਸ ਵਿਖਾ ਦਿਓ।
ਆ ਲਓ।
ਲਓ ਵੀ, ਅੱਖ ਬਿਲਕੁਲ ਨੀਲੀ ਰਾਵੀ ਵਾਲੀ ਆ ਦੋਸਤੋ, ਤੇ ਮੱਥੇ ਤੇ ਫੁੱਲ ਬੱਗੀ ਮੁੱਛ, ਜ਼ਬਾਨ ਗੁਲਾਬੀ ਦੋਸਤੋ, ਆ ਕਰਿਓ ਚੈੱਕ।
ਦੇਖੋ,
ਸੋਹਣੀ ਆ ਨਾ, ਮੇਰੇ ਹਿਸਾਬ ਨਾਲ ਤੁਹਾਡੇ ਲੱਕ ਤੇ ਆਉਂਦੀ ਆ, ਚੰਗੀ ਪਲੀ ਕੱਟੀ ਆ।
ਬਹੁਤ ਬਹੁਤ ਦੇਖੋ, ਦੇਖ ਫਿਰ ਕੱਟੀ ਪੂਰੀ ਪਲੀ ਆ। ਜੇ ਕੋਈ ਸੇਵਾ ਕਰੂਗਾ ਤੇ ਕਰਮਾਂ ਵਾਲੀ ਦੁੱਧ ਆਰਾਮ ਨਾਲ ਕੱਢੂ 12-13 ਲੀਟਰ ਡੰਗ ਦਾ, ਕਿਉਂਕਿ ਇਹਦੇ ਨਾਲ ਦੀਆਂ ਬੱਚੀਆਂ ਮੈਂ ਪਾਲ ਕੇ ਮੈਂ ਦੁੱਧ ਉਹਨਾਂ ਦਾ ਚੋ ਰਿਹਾ ਵਾਂ।
ਵਾਕਿਆ ਗੱਲ ਆ, ਇਹ ਕੋਈ ਸ਼ੱਕ ਨਹੀਂ, ਕਿਉਂਕਿ
ਬਹੁਤ ਟੌਪ ਦਾ ਰਵਾ ਇਹ।
ਠੀਕ ਆ,
ਫਿਰ ਠੰਡਾ ਬਹੁਤ ਆ।
ਵਾਕਿਆ ਠੰਡਾ ਬਣਤਾ ਝੋਟੀ ਦੇ ਵਿੱਚ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ, ਫਿਰ ਚਾਰੂ ਆ, ਜੋ ਮਰਜ਼ੀ ਇਹਨਾਂ ਨੂੰ ਪਾਈ ਚੱਲ, ਕਰਮਾਂ ਵਾਲੀਆਂ ਨੂੰ ਸਭ ਕੁਝ ਖਾ ਜਾਂਦੀਆਂ।
ਠੀਕ ਆ, ਤੇ ਆਹ ਬੂਰੀ ਫਿਰ ਅੱਗੇ ਬੂਰੀਆਂ ਹੀ ਰਿਸਪੌਂਸ ਚੰਗਾ ਮਿਲਿਆ ਹਨਾ।
ਅੱਗੇ ਬੂਰੀਆਂ ਅੱਗੇ ਵੀ ਬਹੁਤ ਸੀਗੀਆਂ ਲਿਆਂਦੀਆਂ। ਹਾਂਜੀ, ਤੇ ਉਹ ਫਿਰ ਵੀਰ ਬਹੁਤ ਕਹਿੰਦੇ ਵੀ ਸਾਨੂੰ ਬੂਰੀਆਂ ਚਾਹੀਦੀਆਂ, ਵੀ ਕੋਈ ਇੱਕ ਵੀਰ ਪੁੱਛ ਕੇ ਤੇ ਦੋ ਲੈ ਗਿਆ ਇਕੱਠੀਆਂ ਹੀ ਜੋੜਾ ਹੀ।
ਠੀਕ ਆ, ਠੀਕ ਆ।
ਹੁਣ ਫੇਰ ਲਿਆਂਦੀ ਆ ਵੀ।
ਝਾਂਜਰਾਂ ਝੁੰਜਰਾਂ ਬੜੀਆਂ ਪਾਈਆਂ, ਪਿੱਛੋਂ ਹੀ ਆਈਆਂ?
ਝਾਂਜਰਾਂ ਤਾਂ ਫਿਰ ਇਹ ਝਾਂਜਰਾਂ ਦਾ ਤੇ ਪਾਈ ਦਾ ਸ਼ੌਂਕ ਆ ਮੈਨੂੰ ਰੱਖਣ ਦਾ।
ਅੱਛਾ, ਸ਼ੌਂਕ ਤੋਂ ਬਗੈਰ ਵਾਕਿਆ ਨਹੀਂ ਦੋਸਤ।
ਸ਼ੌਂਕ ਨਾਲ ਹੀ ਮੈਂ ਅੱਗੇ ਦੋ ਬੂਰੀਆਂ ਵੇਚੀਆਂ, ਸ਼ੌਂਕ ਨਾਲ ਇਹ ਲਿਆਂਦੀ ਹੁਣ ਕਰਮਾਂ ਵਾਲੀ ਆ।
ਠੀਕ ਆ,
ਵੇਖੋ, ਕਾਪੀ ਸਿਰਫ ਉਹੀ ਆ, ਉਹੀ ਕਾਪੀ ਆ ਇਹ ਬਿਲਕੁਲ, ਜਿਹੜੀਆਂ ਅੱਗੇ ਕਰਮਾਂ ਵਾਲੀਆਂ ਗਈਆਂ।
ਠੀਕ।
ਉਹਨਾਂ ਨਾਲੋਂ ਬਰੀਡ ਥੋੜ੍ਹੀ ਜਿਹੀ ਵਧੀਆ ਚਾਹੀਦੀ ਥੋੜ੍ਹੀ ਜਿਹੀ ਵੱਡੀ ਆ, ਉਹ ਛੋਟੀਆਂ ਸੀ ਥੋੜ੍ਹੀਆਂ।
ਵਾਕਿਆ ਹੀ ਹਾਂ, ਬਾਕੀ ਉਹ ਹਾਂ ਇਹ ਵੱਡੀ ਆ ਗਈ, ਬਰੀਡ ਤਾਂ ਉਹਨਾਂ 'ਚ ਵੀ ਬਹੁਤ ਤਗੜੀ ਸੀ, ਪਰ ਇਹ ਥੋੜੀ ਜਿਹੀ ਵੱਡੀ ਆ ਗਈ, ਉਹ ਛੋਟੀਆਂ ਆ ਗਈਆਂ।
ਹਾਂਜੀ, ਉਹ ਬਰੀਡ ਉਹ ਵੀ ਬਹੁਤ ਸੀਗੀ, ਉਹ ਵੀ ਵਧੀਆ ਸੀ, ਪਰ ਇਹ ਥੋੜ੍ਹੀ ਜਿਹੀ ਵੱਡੀ ਆ ਉਹਨਾਂ ਨਾਲੋਂ।
ਹਾਂ, ਟੇਢਾ ਕੱਟ ਆ ਗਿਆ ਹਨਾ।
ਹਾਂਜੀ, ਟੇਢਾ ਕੱਟ ਦੇਖੋ, ਅੱਖ ਦੇਖੋ ਤੇ ਚਿੱਟਾ ਸਿੰਗ, ਵਾਈਟ ਆ ਗਿਆ ਇਹਦਾ।
ਸੋ ਅੱਖ ਦੋਸਤੋ ਵੇਖ ਲਿਓ, ਬਿਲਕੁਲ ਮਣਕਣੀ ਅੱਖ, ਟੇਢਾ ਕੱਟ, ਤੇ ਸਿੰਗ ਵੀ ਵਾਈਟ ਆ ਗਿਆ ਦੋਸਤੋ, ਆ ਦੇਖ ਸਕਦੇ ਕਈ ਵੀਰ ਮੰਗਦੇ।
ਆ ਦੇਖੋ।
ਤੇ ਸੂਪਰ ਵੀ ਨਿਸ਼ਾਨ ਆ ਗਿਆ ਇਹਦੇ।
ਹਾਂਜੀ ਹਾਂਜੀ, ਆ ਦੇਖੋ ਸੂ ਉੱਪਰ।
ਸੋ ਦੋਸਤੋ ਪਲੀ ਹੋਈ ਕੱਟੀ ਹੈ ਵੀ, ਇਹ ਸੂਪਰ ਵੀ ਨਿਸ਼ਾਨ ਆ ਗਿਆ। ਤੇ ਥਣ ਚਾਰ ਹੀ ਹੋਣਗੇ ਨਾ।
ਹਾਂ, ਚਾਰ ਪੂਰੇ ਓਕੇ
ਸੋ ਆਹ ਦੇਖੋ ਦੋਸਤੋ, ਥਣ ਚਾਰ ਤੇ ਥੱਲੇ ਥਣਾਂ ਦੇ ਵਿੱਚ ਵੀ ਮੰਨ ਲਓ ਡੱਬ ਪੈਂਦਾ ਹਨਾ, ਥੱਲਿਓਂ ਤੁਹਾਨੂੰ ਵੀ ਵਾਈਟ ਆ ਗਿਆ ਦੋਸਤੋ, ਆ ਦੇਖ ਲਓ।
ਪੈਂਦਾ। ਹਾਂ
ਕਈਆਂ ਵੀਰਾਂ ਨੇ ਦੂਰੋਂ ਆਉਣਾ ਹੁੰਦਾ ਤੇ ਬਾਅਦ ਵਿੱਚ ਇਹ ਨਾ ਹੋਵੇ ਕਿ ਕਿਸੇ ਪਾਸਿਓਂ ਰਹਿ ਜੇ।
ਹਾਂਜੀ,
ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ ਦੋਸਤੋ।
ਸਾਰੀਆਂ ਪੂਰੀਆਂ ਆ, ਕਿਸੇ ਗੱਲੋਂ ਕੋਈ ਕਮੀ ਨਹੀਂ।
ਸੋ ਇਹ ਵੀ ਬਹੁਤ ਚੰਗੀ ਆ ਬੂਰੀ, ਜੇ ਕੋਈ ਬੂਰੀ ਦਾ ਲੈਣ ਦਾ ਇੱਛੁਕ ਹੋਵੇ ਤਾਂ ਦੋਸਤੋ ਇਹਨੂੰ ਤੁਸੀਂ ਖਰੀਦ ਸਕਦੇ ਆ। ਤੋਰ ਦਿਓ ਮਾੜੀ ਜੀ, ਬਹੁਤ ਚੰਗੀ ਝੋਟੀ ਆ ਦੋਸਤੋ। ਸੋ ਜਿਹੜਾ ਵੀਰ ਲੈ ਕੇ ਜਾਊਗਾ, ਬਹੁਤ ਚੰਗੇ ਕੱਦ ਬਹੁਤ ਕਰੂਗੀ ਮੇਰੇ ਹਿਸਾਬ ਨਾਲ ਨਾ।
ਹਾਂਜੀ, ਕੱਦ ਪੂਰਾ ਕਰੂਗੀ ਇਹ। ਇਹਦੀ ਦੇਖੋ ਹੁਣੇ ਹਾਈਟ ਕਿੰਨੀ ਆ, ਤੇ ਇਹਨੇ ਪੂਰੀ ਜੋ ਪੂਰੀ ਪਲ ਕੇ ਤਿਆਰ ਹੋਈ ਕੱਟੀ, ਦੇਖਿਆ ਜੋ ਕੋਈ ਸਾਲ ਦੀ ਆ ਪੂਰੀ, ਇੱਕ ਸਾਲ ਦੀ
ਸਾਲ ਕੁ ਦੀ ਏਜ ਹੋਊਗੀ ਨਾ, 1 ਸਾਲ ਦੀ। ਹਾਂ, ਬੰਨ ਦੋ, ਲੈ ਚਲੋ।
ਪੂਰੀ ਮੱਝ ਬਣੂਗੀ ਬੂਰੀ, ਜਿਹੜੀ ਆਮ ਬੂਰੀਆਂ ਮੱਝਾਂ ਬਣਦੀਆਂ ਉਹ ਚੀਜ਼ ਬਣੂਗੀ ਇਹ।
ਠੀਕ ਆ, ਧੌਣ ਦੀ ਲੰਬਾਈ ਲਮੂਈ ਚੰਗੀ ਆ ਦੋਸਤੋ।
ਧੌਣ ਦੇਖੋ, ਐ ਪੂਰੀ ਮਿਰਗ ਵਾਂਗੂ ਧੌਣ ਆ ਇਹਦੀ,
ਬੰਨ ਦੋ, ਬੰਨ ਦੋ। ਸੋ ਬਾਕੀ ਤੁਹਾਡੀ ਸੇਵਾ, ਪਿੱਠ ਪੁੜੇ ਦੀ ਪੂਰੀ, ਪਿੱਛੇ ਪੁੱਛੇ ਦੀ ਪੂਰੀ ਉੱਚੀ ਆ।
ਉੱਚੀ ਆ।
ਇਸ ਤੋਂ ਅੱਗੇ ਜਿਹੜੀ 3 ਨੰਬਰ ਤੇ ਫਿਰ ਝੋਟੀ ਦਿਖਾਉਣ ਜਾ ਰਹੇ ਆਪਾਂ।
ਹਾਂਜੀ,
4 ਨੰਬਰ ਤੇ ਹੋ ਗਈ ਇਹ ਆਪਾਂ।
ਉਹ ਦੇਖੋ ਮਣਕਣੀ ਝੋਟੀ ਆ, ਪੂਰੀ ਮਣਕਣੀ ਇਹ।
ਠੀਕ ਆ।
ਆਮ ਜਿਹੜੀਆਂ ਆਮ ਮਣਕਣੀਆਂ ਮੱਝਾਂ ਕਹਿੰਦੇ ਆ।
ਆਰਡਰ ਬਹੁਤ ਚੰਗਾ ਲੱਗਾ ਯਾਰ ਇਹਨੂੰ।
ਦੇਖੋ ਆਰਡਰ, ਆਰਡਰ ਦੇਖੋ।
ਇੱਕ ਮਿੰਟ ਆਰਡਰ ਵਿਖਾਈਏ ਇਹਦਾ ਮਾੜਾ ਜਿਹਾ ਦਰਸ਼ਕਾਂ ਨੂੰ। ਬੜੀ ਤਗੜੀ ਝੋਲੀ ਲੱਗੀ ਆ। ਗੱਭਣ ਤਾਂ ਨਹੀਂ ਕਿਤੇ?
ਨਹੀਂ, ਹਜੇ ਗੱਭਣ ਨਹੀਂ ਗੀ, ਗੱਭਣ ਨਹੀਂ, ਗੱਭਣਾ ਵਾਂਗੂ ਇਹਦਾ ਆਰਡਰ ਉਦਾਂ ਝੋਲੀ ਵਿਖਾਉਂਦੀ ਆ।
ਅੱਛਾ, ਗੱਭਣ ਨਹੀਂ, ਪਰ ਗੱਭਣਾ ਵਾਂਗੂ ਮੰਨ ਲਓ ਥੱਲਿਓਂ ਲੱਗਦੀ ਆ, ਝੋਲੀ ਵਿਖਾਉਂਦੀ ਆ। ਠੀਕ ਆ, ਹਜੇ ਮੰਨ ਲਓ ਹਜੇ 2 ਸਾਲ ਦੀ ਆ, ਫਿਰ ਬਣ ਜੂਗੀ।
ਹਾਂ, 2 ਸਾਲ ਦੀ ਆ ਹਜੇ।
ਠੀਕ ਆ, ਲੈ ਆਓ ਐ ਨੂੰ। ਸੋ ਦੋਸਤੋ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ, ਜਿਹੜੇ ਵੀਰ ਕਹਿੰਦੇ ਸੀ
ਹਾਂਜੀ, ਹਜੇ ਇਹਨੂੰ ਆਪਾਂ ਇੱਕ ਹੀਟ ਤੇ ਨਹੀਂ ਕਰਾਉਣਾ, ਦੂਜੀ ਹੀਟ ਤੇ ਕਰਾਵਾਂਗੇ।
ਸਿੰਘ ਸੁੰਗ ਦਾ ਯਾਰ ਇਹਦਾ ਉਹਦੇ ਨੂੰ ਵੀ ਚੰਗਾ ਲੱਗਾ ਹਨਾ।
ਹਾਂ, ਇਹ ਦੇਖ ਸਿੰਘ ਪੂਰਾ ਐਨ ਓਕੇ ਸਿੰਘ ਆ ਤੇ
ਸੋ ਦੋਸਤੋ ਆ ਦੇਖ ਸਕਦੇ ਆ। ਅੱਛਾ, ਸਿੰਘ ਬਹੁਤ ਚੰਗਾ ਲੱਗਾ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਓਕੇ।
ਅੱਛਾ, ਹਜੇ ਮੰਨ ਲਓ ਹੀਟ ਚ ਆਈ ਆ, ਬਣੀ ਨਹੀਂ, ਬੋਲੀ ਨਹੀਂ, ਮੰਨ ਲਓ ਕਰਾਈ ਨਹੀਂ।
ਦੇਖੋ ਆਪ ਜਾਣੀ ਹਜੇ ਬਣੀ ਨਹੀਂ ਗੀ, ਜਾਣੀ ਇੱਕ ਮਥਿਓ ਇੱਕ ਟਲਾ ਕੇ ਫੇਰ ਕਰਾਵਾਂਗੇ।
ਠੀਕ ਆ, ਠੀਕ ਆ। ਬਾਕੀ ਆਪਦੀ ਮਰਜ਼ੀ ਨਾਲ ਅਗਲਾ ਜਿਹੜਾ ਮਰਜ਼ੀ ਸੀਮਨ ਲਾ ਸਕਦਾ।
ਤੇ ਅਗਲਾ ਜਿਹੜਾ ਮਰਜ਼ੀ ਆਪਦੀ ਜੇ ਲਿਜਾਊਗਾ ਸ਼ੌਂਕ ਨਾਲ। ਤੁਹਾਨੂੰ ਦੱਸਤਾ ਵੀ ਇੱਕ ਹੀਟ ਕੱਢ ਚੁੱਕੂਗੀ ਤੇ ਦੂਜੀ ਹੀਟ ਤੇ ਆਪਾਂ ਇਹਨੂੰ ਲਵਾਵਾਂਗੇ।
ਠੀਕ ਆ, ਠੀਕ ਆ। ਬਾਕੀ ਠੰਡੀ ਸੀਲ ਆ ਝੋਟੀ, ਬੰਨ ਵਾਲੀ ਆ।
ਬਹੁਤ ਝੋਟੀ ਠੰਡੀ ਹੈ।
ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ ਦੋਸਤੋ, ਪੂਛ ਅੱਧਿਓਂ ਜਿਆਦੀ ਵਾਈਟ ਆ।
ਹਾਂ,
ਤੇ ਮੋੜ ਲਿਓ। ਮੇਰੇ ਹਿਸਾਬ ਨਾਲ ਹਾਈਟ ਵੀ ਚੰਗੀ ਤੁਹਾਡੇ ਮੋਰਾਂ ਤੋਂ ਥੋੜੀ ਜਿਹੀ ਥੱਲੇ ਰਹਿੰਦੀ ਹੈ ਨਾ।
ਆਹ ਦੇਖੋ ਪੂਰੀ ਹਾਈਟ ਆ, ਝੋਟੀ ਬਹੁਤ ਖੁੱਲੇ ਪਿੰਡੇ ਦੀ ਬਣਨ ਵਾਲੀ ਆ।
ਤਕੜਾ ਕੱਦ ਕਰੂਗੀ।
ਕੱਦ ਬਹੁਤ ਕਰੂਗੀ ਫਿਰ ਦੁੱਧ ਵੀ ਪੂਰਾ ਕੱਢੂ, ਪਤਲੇ ਪਿੰਡੇ ਦੀ ਆ।
ਠੀਕ। ਇਹ ਦੋਸਤੋ ਜਿੰਨੀ ਕੁ ਮੇਰੀ ਨੌਲੇਜ ਆ, ਜਿੰਨੀ ਕੁ ਪਰਖ ਦੇ ਹਿਸਾਬ ਨਾਲ ਮੈਂ ਗੱਲ ਕਰਦਾ, ਮੈਨੂੰ ਇਹਦਾ ਜਿਹੜਾ ਬਲੱਡ ਲੱਗਦਾ ਪਿੱਛੋਂ ਕੋਈ ਕੌਰ ਸਾਹਿਬ ਵਾਲੇ ਨਾਲ ਕੋਈ ਨਾ ਕੋਈ ਹੈਗੀ ਹੈ ਇਹਦੀ, ਕਿਉਂਕਿ ਉਹਨਾਂ ਦੀਆਂ ਝੋਟੀਆਂ ਜਿਹੜੀਆਂ ਨਾ ਮੰਨ ਲਓ ਬਲੱਡ ਦੀਆਂ ਤਗੜੇ ਕੱਦ ਦੀਆਂ ਰਹਿੰਦੀਆਂ ਵਾ। ਲੈ ਚਲੋ ਬੰਦ ਹੋਈ। ਤੇ ਇਹ ਝੋਟੀ ਆ ਜਿਹੜੇ ਵੀਰ ਮੰਗਦੇ ਸੀ ਕਿ ਅਸੀਂ ਛੇਤੀ ਜਿਹੜੀ ਮੰਨ ਲਓ ਗੱਭਣ ਹੋਣ ਦੀ ਵੱਤ ਵਾਲੀ ਝੋਟੀ ਲੈਣੀ ਆ, ਤੇ ਦੋਸਤੋ ਆਪਣੇ ਫਾਰਮ ਤੇ ਅਵੇਲੇਬਲ ਆ। ਜੇ ਕਿਸੇ ਨੂੰ ਇਹ ਪਸੰਦ ਹੋਵੇ ਤਾਂ ਦੋਸਤੋ ਤੁਸੀਂ ਸੰਪਰਕ ਕਰਿਓ। ਤੇ ਆਹ ਝਰੀਟਾਂ ਜੀਆਂ ਫਿਰ ਇਹ ਗੱਡੀ ਗੁੱਡੀ ਤੇ ਆਉਣ ਲੱਗਿਆ ਵੱਜ ਜਾਂਦੀਆਂ।
ਇਹ ਗੱਡੀ ਤੇ ਲੱਗ ਗਈਆਂ, ਗੱਡੀ ਤੇ ਮਾੜੀ ਜੀ ਗੱਡੀ ਤੇ ਲੱਗੀਆਂ।
ਠੀਕ ਆ, ਉਵੇਂ ਕੋਈ ਨੁਕਸ ਨਹੀਂ ਹੈਗਾ।
ਇਹਦਾ ਹੋਰ ਕੋਈ ਨਹੀਂ, ਇਹਦਾ ਕੋਈ ਇਹ ਇੱਕ ਦੋ ਦਿਨਾਂ 'ਚ ਆਪੇ ਭਰ ਜਾਣੀ ਹੈ।
ਠੀਕ ਠੀਕ ਆ, ਠੀਕ।
ਇਹ ਗੱਡੀ ਦੇ ਵਿੱਚ ਨਾ ਆ ਲੱਗ ਕੇ ਹਟ ਵੀ ਗਈਆਂ।
ਅੱਛਾ, ਮਾਲ ਕਈ ਵਾਰੀ ਜ਼ਿਆਦਾ ਹੁੰਦਾ ਉਹਦੇ ਕਰਕੇ ਹੋ ਜਾਂਦਾ।
ਵੇਖੋ ਗੱਡੀ ਦਾ ਡਾਲਾ ਲੱਗ ਗਿਆ ਨਾਲ।
ਠੀਕ ਆ, ਠੀਕ ਆ। ਸੋ ਦੋਸਤੋ ਇਹ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਮੇਰਾ ਪੁੱਛਣ ਦਾ ਫਰਜ਼ ਸੀ, ਕਿਉਂਕਿ ਮੇਰੇ ਹੱਥ ਦੇ ਵਿੱਚ ਕੈਮਰਾ ਤੇ ਫਿਰ ਕੈਮਰੇ ਦੇ ਉੱਤੇ ਸਾਰੀ ਗੱਲ ਦੇਖਣੀ ਚਾਹੀਦੀ।
ਹਾਂਜੀ ਹਾਂਜੀ, ਇਹ ਨਾ ਮਾੜੀ ਮਾੜੀ ਆ ਦੇਖੋ ਆਰਡਰ ਇਹਦਾ, ਬਿਲਕੁਲ ਦੇਖੋ ਆਰਡਰ, ਕੋਈ ਇਹਦੇ ਨਾਲ ਦੂਜਾ ਥਣ ਨਹੀਂ ਹੋਊਗਾ।
ਆਰਡਰ ਊਡਰ ਨੂੰ ਮਾੜਾ ਜਿਹਾ ਹੱਥ ਲਾ ਕੇ ਵਿਖਾਇਓ ਵੀ ਸਾਫ਼ ਠੰਡੀ ਸੀਲ ਆ। ਆ ਦੋਸਤੋ ਦੇਖ ਸਕਦੇ ਆ। ਠੀਕ ਆ, ਥੱਲੇ ਧੁੰਨ ਵੀ ਆ ਗਿਆ ਗੁਲਾਬੀ ਹਨਾ।
ਆਰਡਰ ਕੱਲਾ ਕੱਲਾ ਥਣ ਆ, ਤੁਹਾਨੂੰ ਗੁਲਾਬੀ ਦੇਖੋ।
ਠੀਕ ਆ। ਸੋ ਦੋਸਤੋ ਧੁੰਨ ਵੀ ਥੱਲੇ ਗੁਲਾਬੀ ਤੇ ਆਰਡਰ ਵਾਕਿਆ ਯਾਰ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਆ ਝੋਟੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤੇ ਬਾਕੀ ਦੂਸਰਾ ਨਹੀਂ, ਇਸ ਤੋਂ ਅੱਗੇ ਜਿਹੜੀ ਝੋਟੀ ਇਹ ਵਿਕਾਊ ਤਾਂ ਨਹੀਂ ਗੀ ਫਿਰ?
ਨਹੀਂ, ਇਹ ਹਜੇ ਵਿਕਾਊ ਨਹੀਂ ਕੀਤੀ, ਇਹ ਆਪਾਂ ਸ਼ੌਂਕ ਨਾਲ ਇਹਨੂੰ ਪਾ ਰਹੇ ਆ। ਸੱਤਵਾਂ ਮਹੀਨਾ ਜਾ ਰਿਹਾ।
ਇਹਦਾ ਮਾੜਾ ਇਹਦੀ ਵਾਕਿਆ ਹੀ ਉਹਦੇ ਕਹਿਣ ਨੂੰ ਡੀਲ ਡੋਲ ਹੀ ਲੱਗਣ ਡਈ ਆ ਕਿ ਵਾਕਿਆ ਬਹੁਤ ਚੰਗੇ ਲਾਣੇ ਘਰਾਣੇ ਦੀ ਆ।
ਦੇਖੋ ਇੱਧਰ ਇਹਦਾ ਜਿਵੇਂ ਹੁਣੇ ਮੇਲੇ ਤੇ ਲਿਜਾਣ ਵਾਲੀ ਆ, ਪਰ ਤਿਆਰ ਕਰਕੇ ਲਿਜਾਵਾਂਗੇ।
ਠੀਕ ਆ, ਠੀਕ ਆ।
ਚਾਅ ਤਾਂ ਹੈਗਾ ਕਿ ਗਾਂਹ ਬਈ ਕੋਈ ਪਤਾ ਨਹੀਂ ਲੱਗਦਾ ਕਿ ਸੱਜਣ ਬੇਲੀ ਕੋਈ ਪੈਸੇ ਭਰਨ ਵਾਲਾ ਵੀ ਮੰਗ ਕਰ ਲੈਂਦਾ ਵੀ ਬਾਪੂ ਦੇ ਦੇ, ਤੇ ਫਿਰ ਕਹਿ ਦਈਦਾ ਚੱਲ ਯਾਰ ਬਾਹਲਾ ਮਾਣ ਕਰਦਾ, ਦੇਣੀ ਵੀ ਪੈਂਦੇ ਪਸ਼ੂ ਵੀ।
ਬਾਕੀ ਦੂਸਰਾ ਨਹੀਂ, ਇੱਕ ਗੱਲ ਹੋਰ ਵੀ ਆ। ਹਾਂ ਹਾਂ, ਸਹੀ ਗੱਲ, ਸਹੀ ਗੱਲ ਆ। ਬਾਕੀ ਵਿਕਾਊ ਨਹੀਂ ਹੈਗੀ, ਆਪਾਂ ਸ਼ੌਂਕੀਆ ਤੌਰ ਇਹ ਦਰਸ਼ਕਾਂ ਨੂੰ ਦਿਖਾ ਰਹੇ ਆ ਵੀ ਜਿਹੜੀ ਇਹ ਚੀਜ਼ਾਂ ਵਾ ਦੋਸਤੋ, ਇਹਨਾਂ ਦਾ ਕੋਈ ਮੁੱਲ ਨਹੀਂ, ਇਹ ਬਰੀਡਾਂ ਦਾ ਕੋਈ ਮੁੱਲ ਨਹੀਂ, ਇਹ ਪਿਆਰ ਦੇ ਸੌਦੇ ਆ।
ਹਜੇ ਵਿਕਾਊ ਨਹੀਂ ਗੀ ਪਰ। ਹਾਂਜੀ ਹਾਂਜੀ, ਦੇਖੋ ਤੋਰ ਵੇਖੋ ਇਹਦੀ, ਬਿਲਕੁਲ ਜਿੱਦਾਂ ਐ ਘੋੜੀ ਤੁਰਦੀ ਆ ਸਹਿਜ ਸਹਿਜ, ਦੇਖੋ ਇਹਦੀ ਚਾਲ ਦੇਖੋ, ਪਿੰਡੇ ਦੇਖੋ ਪੂਰੀ ਖੁਰਾਕ ਪਾਈ ਇਹਨੂੰ, ਸਾਂਭੀ ਆ ਤੇ ਪਿੰਡਾ ਚਮਕਦਾ ਵੇਖੋ, ਸਰੀਰ ਇਹਦਾ ਪੂਰਾ ਭਰਿਆ।
ਵਾਕਿਆ ਮੈਂ ਨਾ ਪਿੰਡੇ ਤੋਂ ਮੱਖੀ ਤਿਲਕਦੀ ਆ ਕਰਮ ਵਾਲੀ ਦੇ ਕੇ। ਵਾਕਿਆ ਸਾਂਭੀ ਬਹੁਤ ਤਗੜੀ ਆ ਝੋਟੀ। ਅੱਖ ਬਹੁਤ ਚੰਗੀ ਲੱਗੀ ਆ ਯਾਰ, ਇਹੋ ਜੀ ਅੱਖ ਨਹੀਂ ਮਿਲਦੀ ਕਿ ਦੁਨੀਆ ਦਾ ਇਸ ਚੀਜ਼ ਦੀ ਮੈਂ ਤਾਂ ਦੀਵਾਨੀ ਆ ਦੋਸਤੋ, ਆਹ ਚੀਜ਼ ਜਿਹੜੀ ਅੱਖ ਆ ਇਹ ਨਹੀਂ ਮਿਲਦੀ। ਇੱਕ ਗੇੜਾ ਹੋਰ ਐ ਇਹਨੂੰ ਘੁਮਾ ਦੀ ਮਾੜਾ ਜਿਹਾ। ਝੋਟੀ ਵਾਕਿਆ ਹੀ ਦੋਸਤੋ ਇਹ ਫਲਮਾਉਣ ਵਾਲੀ ਆ, ਇਹਨਾਂ ਬਰੀਡਾਂ ਦਾ ਕੋਈ ਮੁੱਲ ਨਹੀਂਗਾ।
ਅੱਛਾ
ਲਓ ਕਰੋ ਚੈੱਕ ਦੋਸਤੋ, ਇਹ ਆ ਆਸਲ ਭੂਰੇ ਦਾ ਬਲੱਡ। ਆਸਲ ਭੂਰੇ ਦੇ ਬਲੱਡ ਪਿੱਛੇ ਐਵੇਂ ਨਹੀਂ ਫੈਨ ਲੋਕੀ। ਇਹਦੇ ਨਾਲ ਦੀ ਉਹ ਝੋਟੀ ਲਗਾਈ ਸੀ ਇੱਕ ਵਾਰੀ ਆਪਣੇ ਤੋਂ ਸਰਬਜੀਤ ਹੁਣੀ ਦਾਤੇ ਵਾਸ ਵਾਲੇ,
ਹਾਂ, ਸਰਬਜੀਤ ਹੁਣ ਲੱਗਿਆ ਸੀ, ਸੇਮ ਉਹ ਕਾਪੀ ਆ ਇਹ ਜਿਹੜੀ ਉਹ ਬੰਦਾ ਲੱਗਿਆ ਸੀ।
ਬਸ ਉਹ ਚੀਜ਼ ਹੀ ਆ।
ਅੱਜ ਵੀ ਤੁਸੀਂ ਉਹਨੂੰ ਕਾਲ ਕਰਕੇ ਪੁੱਛ ਸਕਦੇ ਆ ਵੀ ਬਾਪੂ ਨੇ ਝੋਟੀ ਦਿੱਤੀ ਸੀ ਤੇ ਹਜੇ ਤਾਈਂ ਮੇਰਾ ਉਹ ਕਰਦਾ ਵੀ ਬਾਪੂ ਮੈਨੂੰ ਉਹਦੇ ਨਾਲ ਦੀਆਂ ਹੋਰ ਦੇ, ਪਰ ਮੈਂ ਹੁਣ ਤਿਆਰ ਕਰ ਰਿਹਾ, ਸਿਰਫ ਉਹ ਕਾਪੀ ਆ ਉਹਦੇ ਕੋਲ, ਦੇਖ ਲਓ ਤੁਸੀਂ, ਤੇ ਇਹ ਵੀ ਉਹ ਚੀਜ਼ ਹੀ ਨਿਕਲੂਗੀ।
ਵਾਕਿਆ ਬਿਲਕੁਲ ਬਿਲਕੁਲ ਸਹੀ ਗੱਲ ਆ।
ਅੱਜ ਉਹਦੇ ਕੋਲ ਵੀ ਦੁੱਧ ਬਹੁਤ ਕੱਢ ਰਹੀ ਜਾ ਕੇ ਤੇ ਕੱਢੂਗੀ ਇਹ ਵੀ ਪੂਰਾ ਦੁੱਧ।
ਵਾਕਿਆ ਉਹ ਝੋਟੀ ਦਾ ਫੈਨ ਆ ਝੋਟੀ ਉਹ ਦੋਸਤੋ, ਸਰਬਾ ਝੋਟੀ ਲਗਿਆ ਸੀ ਫਾਰਮ ਤੋਂ ਬਾਪੂ ਦੇ ਤੋਂ, ਤੇ ਅੱਜ ਵੀ ਉਹ ਯਾਦ ਕਰਦਾ ਵੀ ਇਹਦੇ ਨਾਲ ਦੀ ਝੋਟੀ ਦੇ।
ਹਾਂਜੀ, ਯਾਦ ਕਰਦਾ ਹਜੇ ਸਾਡੇ ਕੋਲ ਰਾਤ ਰਿਹਾ, ਉਹਨੂੰ ਚੋ ਕੇ ਵਿਖਾਈ ਝੋਟੀ ਤੇ ਸਵੇਰੇ ਉਹਨੂੰ ਦਿੱਤੀ ਤੇ 13 ਕਿਲੋ ਪੂਰਾ।
ਦੋ ਟਾਈਮ ਚਵਾਈ ਕਰਕੇ ਲਗਿਆ ਸੀ, 13 ਕਿਲੋ ਦੁੱਧ ਦਿੱਤਾ ਸੀ ਨਾ ਪਹਿਲਣ ਕੱਟੀ ਨੇ, 13 ਕਿਲੋ ਦੁੱਧ ਕੱਢਿਆ ਸੀ ਦੋਸਤੋ ਆਪਣੇ ਫਾਰਮ।
ਉਹ ਹਾਂ ਉੱਥੇ 15 ਕਿਲੋ ਤੇ ਆ ਗਈ ਉਹਦੇ ਕੋਲੇ। ਤੇ ਹੁਣ ਮੈਨੂੰ ਕਹਿੰਦਾ ਬਾਪੂ ਉਹਦੇ ਨਾਲ ਦੀ ਦੇ, ਪਰ ਮੈਂ ਕਿਹਾ ਮੈਂ ਤਿਆਰ ਕਰ ਰਿਹਾ, ਝੋਟੀ ਮੇਰੀ ਦਿੱਤੀ ਹੋਈ ਸੀ ਤੇ ਅਸੀਂ ਉਹ ਤੋਂ ਖਰੀਦ ਲਿਆਏ ਬਾਈ ਤੋਂ, ਉਹਨੂੰ ਲੋੜ ਪੈ ਗਈ ਜ਼ਰੂਰੀ ਪੈਸਿਆਂ ਦੀ, ਤੇ ਮੈਂ ਕਿਹਾ ਮੈਨੂੰ ਦੇ ਦੇ, ਮੇਰੀ ਖਰੀਦੀ ਆ ਇਹ।
ਬਹੁਤ ਚੰਗੀ। ਹਾਂ ਹਾਂ ਠੀਕ ਆ। ਸੋ ਬੰਦ ਹੋ ਲਿਆ ਚਲੋ। ਸੋ ਦੋਸਤੋ ਇਹਨਾਂ ਬਰੀਡਾਂ ਦਾ ਵਾਕਿਆ ਕੋਈ ਮੁੱਲ ਨਹੀਂ।
ਤੇ ਆਪਾਂ
ਇਹ ਜਿਹੜੀਆਂ ਚੀਜ਼ਾਂ ਵਾ ਨਾ, ਇਹ ਪੈਸੇ ਨਾਲ ਵੀ ਨਹੀਂ ਮਿਲਦੀਆਂ। ਕਈ ਵੀਰ ਕਹਿੰਦੇ ਨਾ ਇਹਨਾਂ ਦੀ ਤਾਂ ਉਹਦੇ ਕਹਿਣ ਨੂੰ ਫਾਰਮ ਤੇ ਖੜੀਆਂ ਦੀ ਸ਼ਾਨ ਹੀ ਵੱਖਰੀ ਆ। ਤੇ ਅੱਜ ਏਡੀ ਝੋਟੀ ਤਿਆਰ ਕਰਨੀ ਦੋਸਤੋ ਬੜੀ ਔਖੀ ਆ। ਜੇ ਮਾਲਕ ਨੇ ਚਾਹਿਆ ਤਾਂ ਕਿਤੇ ਮੇਲੇ ਦਾ ਅਣਜਲ ਬਣ ਗਿਆ ਤਾਂ ਦੋਸਤੋ ਦਿਖਾਵਾਂਗੇ ਜ਼ਰੂਰ ਤੁਹਾਨੂੰ ਵੀ ਕੀ ਚੀਜ਼ਾਂ ਹੈਗੀਆਂ ਆਪਣੇ ਫਾਰਮ ਤੇ।
ਸਿੰਘ ਦੇ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਤੇ ਇਸ ਤੋਂ ਅੱਗੇ ਆਪਾਂ ਮੁੱਲ ਦੱਸ ਦਈਏ। ਜਿਹੜੀ 1 ਨੰਬਰ ਤੇ ਕੱਟੀ ਦਿਖਾਈ ਸੀ ਇਹਦਾ 25,000 ਸੀ, ਜਿਹੜੀ 2 ਨੰਬਰ ਤੇ ਕੱਟੀ ਨਾਗ ਵਾਲੀ ਦਿਖਾਈ ਸੀ ਇਹਦਾ ਵੀ 25 ਸੀ, ਜਿਹੜੀ ਬੂਰੀ ਦਿਖਾਈ ਸੀ ਉਹਦਾ 32,000 ਆ, ਤੇ ਜਿਹੜੀ ਇੱਧਰ ਵੱਡੀ ਝੋਟੀ ਆ ਇਹਦਾ 38,000 ਮੁੱਲ ਆ ਦੋਸਤੋ। ਤੇ ਸਾਰੇ ਵੀਰਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਆ, ਪਹਿਲਾਂ ਮੁੱਲ ਦੇਖ ਲਓ, ਜੇ ਕਿਸੇ ਨੂੰ ਪਸੰਦ ਆਵੇ ਤਾਂ ਫੇਰ ਹੀ ਕਾਲ ਕਰਿਓ। ਝੋਟੀ ਜਿਹੜੀ 2 ਨੰਬਰ ਵਾਲੀ ਇਹ ਵੀ ਗੱਭਣ ਹੋਣ ਦੀ ਵੱਤ ਤੇ ਹੀ ਆ, ਮਹੀਨਾ ਚ ਬਣਾ ਲਓ ਭਲਾ ਦੋਵਾਂ ਚ ਬਣਾ ਲਓ। ਤੇ ਆਰਡਰ ਉਡਰ ਇਹ ਹਜੇ ਹੁਣੇ ਦੁੱਧੋਂ ਸੁੱਕੀ ਲੱਗਦੀ ਆ ਵੱਡੀ ਝੋਟੀ।
ਹਾਂਜੀ ਹਾਂਜੀ, ਹੁਣੇ ਸੁੱਕੀ ਆ ਬਿਲਕੁਲ। ਆ ਦੇਖੋ ਇਹਦਾ ਹੁਣੇ ਦੇਖੋ ਆ ਚੀਜ਼ ਚੱਡਾ ਇਹ ਇੱਥੇ ਲਿਜਾਊਗੀ।
ਆਹ ਦੇਖੋ ਦੋਸਤੋ ਚੱਡਾ ਦਾ ਵਾਕਿਆ ਸੂ ਤੋਂ ਗਿੱਠ ਬਾਹਰ ਕੱਢੂਗੀ ਇਹ
ਹਾਂ, ਇਹਦੀ ਗਾਰੰਟੀ ਦਾ ਉਹ ਝੋਟੀ ਸਿਰ।
ਵਾਕਿਆ ਹੀ। ਸੋ ਦੋਸਤੋ ਮੁੱਠੀ ਵਾਲਾ ਥਣ ਆ, ਤੇ ਇਹ ਜਿਹੜਾ ਮੁੱਠੀ ਵਾਲਾ ਥਣ ਹੁੰਦਾ ਨਾ ਕਰਮ ਵਾਲਾ, ਇਹ ਕਦੇ ਖਰਾਬ ਨਹੀਂ ਹੁੰਦਾ ਹੁੰਦਾ। ਇਹ ਵੀ ਇੱਕ ਹੁਨਰ ਹੀ ਹੁੰਦਾ ਵਾ, ਹਰ ਇੱਕ ਪਸ਼ੂ 'ਚ ਨਹੀਂ ਹੁੰਦਾ। ਤੇ ਬਾਕੀ ਕੀ ਕਹਿਣਾ ਚਾਹੋਗੇ ਵੀ ਦਰਸ਼ਕਾਂ ਨੂੰ ਜਿਹੜੇ ਆਪਣੇ ਵੀਡੀਓ ਨੂੰ ਪਿਆਰ ਕਰਦੇ ਆ ਵੀ ਪਸ਼ੂ ਧਨ ਕਿਹੋ ਜਿਹਾ ਰੱਖਣਾ ਚਾਹੀਦਾ?
ਮੈਂ ਤਾਂ ਕਹਿੰਦਾ ਵੀ ਵਧੀਆ ਬਰੀਡ ਖਰੀਦੋ ਤੇ ਵਧੀਆ ਤੁਸੀਂ ਲਾਭ, ਦੁੱਧ ਚੰਗਾ ਪਸ਼ੂ ਦਿੰਦਾ, ਜਿਹੜਾ ਵਧੀਆ ਬਰੀਡ ਆ ਉਹੀ ਦੁੱਧ ਪਸ਼ੂ ਦਿੰਦਾ। ਵੀ ਜਿਹੜਾ ਆਪਾਂ ਇੱਦਾਂ ਮਾੜਾ ਮੋਟਾ ਲੈ ਲੈਂਦੇ ਕੋਈ ਉਹਦਾ ਹੁੰਦਾ ਨਹੀਂ, ਰਿਜ਼ਲਟ ਨਹੀਂ ਹੁੰਦਾ।
ਬਿਲਕੁਲ
ਮੈਂ ਦੋਸਤਾਂ ਨੂੰ ਕਹਿੰਦਾ ਵੀ ਵਧੀਆ ਵਧੀਆ ਤੁਸੀਂ ਕੱਟੀਆਂ ਝੋਟੀਆਂ ਜਿਹੜੀਆਂ ਲੈਣੀਆਂ, ਵਧੀਆ ਵਧੀਆ ਖਰੀਦੋ।
ਬਿਲਕੁਲ। ਠੀਕ ਆ,
ਜੇ ਕੋਈ ਵਿੱਚੋਂ ਸਾਡੀ ਕੱਟੀ ਦੇ ਵਿੱਚ ਕੋਈ ਕਮੀ ਪੇਸ਼ੀ ਆਉਂਦੀ ਆ, ਅਸੀਂ ਫੇਰ ਵੀ ਹੱਕਦਾਰ ਬੈਠੇ ਆ ਵੀ ਭਾਈ ਵੀ ਆਹ ਕਮੀ ਪੇਸ਼ੀ ਆ, ਵੀ ਚੇਂਜ ਕਰਕੇ ਦਿਆਂਗੇ।
ਬਿਲਕੁਲ ਮੰਨ ਲਓ ਚੇਂਜ ਕਰਕੇ ਦਿਆਂਗੇ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ।
ਪਹਿਲੀ ਗੱਲ ਤਾਂ ਅਸੀਂ ਮਾੜਾ ਪਸ਼ੂ ਖਰੀਦਦੇ ਹੀ ਨਹੀਂ।
ਬਿਲਕੁਲ।
ਜੇ ਕੋਈ ਵਿੱਚੋਂ ਕੋਈ ਮਾੜੀ ਮੋਟੀ ਉਨੀ ਇੱਕੀ ਹੁੰਦੀ ਆ, ਪਹਿਲੀ ਗੱਲ ਹੋਣ ਦਿੰਦੇ ਨਹੀਂ, ਜੇ ਹੁੰਦੀ ਆ ਤੇ ਅਸੀਂ ਉਹਦੀ ਵਾਪਸ ਵੀ ਕਰਦੇ ਆ। ਇਹ ਗੱਲ ਨਹੀਂ ਵੀ ਹੁੰਦੀ ਵੀ ਅਸੀਂ ਮੁੱਕਰ ਜਾਂਗੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਬਹੁਤ ਵੱਡੀ ਗੱਲ ਆ।
ਹਾਂ,
ਆਹ ਝੋਟੀ ਆਪਾਂ ਦਿੱਤੀ ਸੀ ਤੇ ਅੱਜ ਆਪਣੇ ਫਾਰਮ ਤੇ ਆਈ ਆ, ਆਪਾਂ ਚੰਗੇ ਰੁਪਈਆਂ 'ਚ ਖਰੀਦੀ ਆ।
ਇਹ ਪੂਰੇ ਰੁਪਈਆਂ 'ਚ ਲਈ ਆ ਤੇ ਦਿੱਤੀ ਵੀ ਉਹਨੂੰ ਪੂਰੇ ਰੁਪਈਆਂ 'ਚ ਸੀ, ਪਰ ਉਹਨੂੰ ਚਲੋ ਲੋੜ ਪੈ ਗਈ।
ਹਾਂ, ਜਦੋਂ ਕੋਈ ਕੀਮਤ ਕੋਈ ਅਗਲਾ ਭਰ ਕੇ ਲਿਆਂਦਾ ਤੇ ਫਿਰ ਜਦੋਂ ਚੀਜ਼ ਖਰੀਦੀਏ ਨਾ, ਫਿਰ ਉਦੋਂ ਵੀ ਚੰਗੀ ਕੀਮਤ 'ਚ ਚੀਜ਼ ਖਰੀਦੀ ਜਾਂਦੀ ਆ।
ਹਾਂਜੀ, ਤੇ ਹੁਣ ਵੀ ਉਹਨੂੰ ਖੁਸ਼ ਕਰਕੇ ਆਏ ਆ ਵੀ ਜਿੰਨੇ ਮੂੰਹੋਂ ਮੰਗੇ ਮੈਂ ਮੂੰਹੋਂ ਮੰਗੇ ਦਿੱਤੇ ਇਹਦੇ।
ਹਾਂ, ਬਾਕੀ ਦੋਸਤੋ ਇੱਧਰ ਝੋਟੀਆਂ ਤੁਸੀਂ ਦੇਖ ਸਕਦੇ ਆ ਤੇ ਇਹ ਚਾਰ ਨਾਗ ਵਿਕਾਊ ਆ।
ਹਾਂ ਦੇਖੋ, ਆ ਵੀ ਝੋਟੀ ਇਹ ਵੀ ਇਹੋ ਸੇਮ ਬਣੂ ਕਾਪੀ ਇਹਦੀ, ਸੇਮ ਇਹੋ ਚੀਜ਼, ਜੇ ਇਹਨੂੰ ਥੋੜੀ ਸਾਂਭਾਂਗੇ ਚੰਗੇ ਕੱਦ ਦੀ ਬਣੂਗੀ, ਪੂਰੀ ਹਾਈਟ ਪੂਰੀ ਕੱਢੂਗੀ ਇਹ ਤੇ ਕੱਦ ਪੂਰਾ ਕਰੂਗੀ।
ਵਾਕਿਆ ਬਹੁਤ ਝੋਟੀ ਚੰਗੇ ਕੱਦ ਦੀ ਬਣੂਗੀ ਇਹ ਵੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਖੁਰਾਕ ਬਸ ਇਹਨੂੰ ਹੁਣ ਖੁਰਾਕ ਦੀ ਲੋੜ ਆ, ਇਸ ਹਿਸਾਬ ਨਾਲ ਜੇ ਸੇਵਾ ਲੋੜ ਆ, ਸੇਵਾ ਕਰੀ ਚੱਲਾਂਗੇ ਤੇ ਭਲੀ ਚੱਲੂ।
ਬਸ ਸੇਵਾ ਦੀ ਲੋੜ ਆ ਦੋਸਤੋ, ਜਿਹੋ ਜਿਹਾ ਸੇਵਾ ਉਹੋ ਜਿਹਾ ਮੇਵਾ। ਤੇ ਇਹ ਆ ਮੰਨ ਲਓ ਐਨੀਮਲ ਵਿਕਾਊ, ਜੇ ਕਿਸੇ ਨੂੰ ਪਸੰਦ ਆਵੇ ਤਾਂ ਦੋਸਤੋ
ਤੇ ਆਹ ਬੱਚਾ ਤਾਂ ਬੜਾ ਟੌਪ ਦਾ ਦੇਖੋ, ਕਿਉਂਕਿ ਇਹ ਆਮ ਮੇਰੇ ਕੋਲੇ ਦੋ ਝੋਟੀਆਂ ਦੀਆਂ ਇਸ ਟਾਈਮ ਘਰੇ ਵੀ ਆ, ਮੈਂ ਚੋ ਰਿਆਂ, ਪਰ ਮੈਨੂੰ ਇਹਦਾ ਬਾਹਲਾ ਪਿਆਰ ਆ।
ਆ ਵਾਕਿਆ ਗੱਲ ਸਹੀ ਆ, ਇਹ ਤੇ ਜੀ ਕਰੀ ਜਾਂਦਾ ਵਾਰ-ਵਾਰ।
ਦੇਖੋ ਕਿੰਨੀ ਸੋਹਣੀ ਕੱਟੀ ਇਹ ਬਣੂਗੀ ਵੀ ਕਿਸੇ ਦਿਨ ਨੂੰ ਚੰਗੀ ਬਣੂਗੀ।
ਬਿਲਕੁਲ ਚੰਗੀ ਬਣੂਗੀ। ਇਹਦੇ 'ਚ ਵਾਕਿਆ ਹੀ ਰਾਵੀ ਟੱਚ ਬਹੁਤ ਜ਼ਿਆਦਾ ਦੋਸਤੋ, ਤੇ ਬਾਕੀ ਪਿਓ ਵਾਲੇ ਪੱਖ ਤੋਂ ਚੰਗੀ ਆ।
ਹਾਂਜੀ, ਇਹ ਪਿੰਡੇ, ਹਾਂ ਪਿੰਡੇ ਦੀ ਪੂਰੀ ਭਰਮੀ ਆ। ਤੇ ਬੂਰੀ ਤਾਂ ਫਿਰ ਅੱਗੇ ਦੋ ਦਿੱਤੀਆਂ ਦਰਸ਼ਕਾਂ ਨੂੰ, ਉਹ ਵੀ ਪੂਰੀਆਂ ਹੀਰੇ ਸੀ ਤੇ ਇਹ ਵੀ ਹੀਰਾ ਲਿਆਂਦਾ ਇੱਕ।
ਬਿਲਕੁਲ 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 ਬਿਲਕੁਲ। ਸੋ ਦੋਸਤੋ, ਇੱਕ ਵਾਰ ਐਡਰੈਸ ਫਿਰ ਮੈਂ ਨੋਟ ਕਰਵਾ ਦਾਂ। ਪਿੰਡ ਅਕਾਲੀਆਂ ਵਾਲਾ, ਡਿਸਟ੍ਰਿਕਟ ਮੋਗਾ, ਤਹਿਸੀਲ ਧਰਮਕੋਟ, ਨੇੜੇ ਦੇ ਜਿਹੜੇ ਸ਼ਹਿਰ ਆ ਜੀਰਾ, ਮਹੂ, ਕੋਟ ਈਸੇ ਖਾਂ ਨੇੜੇ ਦੇ ਸ਼ਹਿਰ ਆ। ਤੇ ਅੱਜ ਫਾਰਮ ਤੇ ਚਾਰ ਨਾਗ ਵਿਕਾਊ ਸੀਗੇ ਤੇ ਚਾਰੇ ਨਾਗ ਤੁਹਾਨੂੰ ਪਸੰਦ ਆਉਣਗੇ। ਤਾਂ ਦੋਸਤੋ, ਆਹ ਨਾਟ ਫੋਰ ਸੇਲ ਆ, ਇਹਦੇ ਬਾਬਤ ਕਾਲ ਨਾ ਕਰਿਓ। ਤੇ ਆਪਾਂ ਵੀਡੀਓ ਨੂੰ ਕਰਦੇ ਆ ਸਮਾਪਤ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਚੰਗੀ ਲੱਗਦੀ ਆ। ਤਾਂ ਦੋਸਤੋ, ਲਾਸਟ ਦੇ ਵਿੱਚ ਆਪਾਂ ਫਿਰ ਬੁਲਾਉਣੇ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਦੋਸਤੋ।
ਧੰਨਵਾਦ।